ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਛੋਟੀਆਂ ਵੱਛੀਆਂ ਨੇ ਜਿਹੜੀਆਂ ਕਿਵੇਂ ਤਿਆਰ ਕਰਨੀਆਂ ਨੇ ਤੇ 4 ਮਹੀਨੇ ਤੱਕ ਉਹਨਾਂ ਨੂੰ ਹਰਾ ਚਾਰਾ ਜਾਂ ਸਾਇਲੇਜ ਕਿਉਂ ਨਹੀਂ ਪਾਉਣਾ ਚਾਹੀਦਾ ਤੇ ਤੂੜੀ ਜਿਹੜੀ ਆਪਾਂ ਨੂੰ ਕਦੋਂ ਦੇਣੀ ਚਾਹੀਦੀ ਆ ਤਾਂ ਜੋ ਆਪਣੀ ਵੱਛੀ ਦੀ ਗਰੋਥ ਵਧੀਆ ਹੋਵੇ, ਠੀਕ ਆ ਨਾ। ਤੇ ਉਹ ਤੁਸੀਂ ਲਾ ਲਓ ਵੀ 14-15 ਮਹੀਨੇ ਦੀ ਟੀਕਾ ਲਵਾ ਲਵੇ ਗੱਭਣ ਦਾ, ਠੀਕ ਆ ਨਾ। ਤੇ ਕੰਸੈਪਸ਼ਨ ਰੇਟ ਵੀ ਵਧੀਆ ਹੋਵੇ, ਵੀ ਕਿਹੜੇ ਹਿਸਾਬ ਨਾਲ ਆਪਾਂ ਨੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਆ, ਕੀ ਡਾਈਟ ਰੱਖਣਾ, ਉਹ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਤੇ ਹਰਾ ਚਾਰਾ ਅਚਾਰ ਜਿਹੜਾ 4 ਮਹੀਨੇ ਤੱਕ ਪਾਉਣ ਦਾ ਕੀ ਨੁਕਸਾਨ ਆ, ਉਹ ਵੀ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ। ਕਈ ਵਾਰ ਵੀਰੇ ਆਪਾਂ ਦੇਖਦੇ ਹਾਂ ਗਾਵਾਂ ਜਿਹੜੀਆਂ ਵੱਡੀਆਂ ਹੋ ਜਾਂਦੀਆਂ ਨੇ, ਸੂੰਦੀਆਂ ਨੇ, 15-15, 20-20 ਕਿਲੋ ਦੁੱਧ ਦਿੰਦੀਆਂ ਨੇ, ਜਾਂ ਜਿਨ੍ਹਾਂ ਦੀ ਰਾਸ਼ਨ ਖਾਣ ਦੀ ਕਪੈਸਿਟੀ ਲਿਮਟਿਡ ਜਿਹੀ ਹੁੰਦੀ ਆ, ਜਾਂ ਜਿਨ੍ਹਾਂ ਨੂੰ ਆਪਾਂ ਰਾਸ਼ਨ ਜੇ ਵੱਧ ਵੀ ਪਾ ਦਈਏ ਤਾਂ ਮੌਕ ਮਾਰਨ ਲੱਗ ਜਾਂਦੇ। ਉਹਨਾਂ ਦਾ ਕਾਰਨ ਇਹ ਆ ਵੀ ਛੋਟੀ ਉਮਰ 'ਚ ਪਹਿਲਾਂ ਤੋਂ ਉਹਨਾਂ ਦੀ ਸਾਂਭ ਸੰਭਾਲ ਆ ਜਿਹੜੀ ਚੰਗੀ ਨਹੀਂ ਕਰੀ ਹੋਈ, ਜਾਂ ਉਹਨਾਂ ਦੀ ਡਾਈਟ ਵਧੀਆ ਨਹੀਂ ਰੱਖੀ ਗਈ। ਤੇ ਬਰੀਡ ਦੀ ਵੀ ਹੁੰਦੀ ਆ, ਬਾਕੀ ਸਾਂਭ ਸੰਭਾਲ ਦੀ ਮੇਨ ਵੱਡੀ ਗੱਲ ਆ। ਕਈ ਵਾਰ ਬਰੀਡ ਚੰਗੀ ਹੁੰਦੀ ਆ, ਸਾਂਭ ਸੰਭਾਲ ਨਹੀਂ ਕਰਦੇ, ਠੀਕ ਆ ਨਾ। ਸਾਂਭ ਸੰਭਾਲ ਨੇ ਹੀ ਦੁੱਧ ਦੇਣਾ। ਜੇ ਆਪਾਂ ਨੇ ਪ੍ਰੋਪਰ ਬੌਲੀ ਪਲਾਈ ਹੋਊ, ਪ੍ਰੋਪਰ ਫੀਡ, ਪ੍ਰੋਪਰ ਡੀਵਾਰਮਿੰਗ, ਕਿਹੜੀ ਫੀਡ ਕਦੋਂ ਦੇਣੀ ਆ, ਇਹ ਪ੍ਰੋਪਰ ਕਰਿਆ ਹੋਊ ਤਾਂ ਆਪਣੀ ਵੱਛੀ ਪਹਿਲੇ ਸੂਏ ਹੀ ਚੰਗਾ ਦੁੱਧ ਦਊ ਤੇ ਖੀਰੀ ਓ ਸੂ। ਇਹ ਵੀ ਬਹੁਤ ਵੱਡਾ ਕਾਰਨ ਹੁੰਦਾ। ਤਾਂ ਗੱਲ ਕਰ ਲਈਏ ਵੀਰੇ ਆਪਾਂ ਵੀ 4 ਮਹੀਨੇ ਤੱਕ ਹਰਾ ਚਾਰਾ ਜਾਂ ਅਚਾਰ ਕਿਉਂ ਨਹੀਂ ਦੇਣਾ ਚਾਹੀਦਾ, ਕਿਉਂਕਿ ਵੀਰੇ ਜਿਹੜਾ ਰਿਊਮਨ ਆ ਸਭ ਤੋਂ ਵੱਡਾ ਪੇਟ ਆ, ਚਾਰ ਮਿਹਦੇ ਹੁੰਦੇ ਆ ਗਾਵਾਂ ਦੇ, ਠੀਕ ਆ ਨਾ। ਜਿਹੜਾ ਸਭ ਤੋਂ ਵੱਡਾ ਆ ਉਹ ਰੂਮਨ ਹੁੰਦਾ। ਜਦੋਂ ਡਿਵੈਲਪ ਹੁੰਦਾ ਰੂਮਨ ਤਾਂ 65% ਹੁੰਦਾ, ਪਰ ਜਦੋਂ ਜਨਮ ਲੈਂਦਾ ਬੱਚਾ, ਵੱਛੀ ਜਨਮ ਲੈਂਦੀ ਆ, ਠੀਕ ਆ ਨਾ, ਉਦੋਂ ਉਹਦਾ ਰੂਮਨ ਆ ਜਿਹੜਾ ਸਿਰਫ 20% ਹੁੰਦਾ, ਉਦੋਂ ਡਿਵੈਲਪ ਨਹੀਂ ਹੋਇਆ ਹੁੰਦਾ। ਕਈ ਵਾਰ ਆਪਾਂ ਕੀ ਕਰਦੇ ਹਾਂ ਵੀ ਜਦੋਂ ਆਪਣੀ ਵੱਛੀ ਮਹੀਨੇ ਕੁ ਦੀ ਹੁੰਦੀ ਆ, ਆਪਾਂ ਉਹਦੇ ਮੂਹਰੇ ਹਰਾ ਚਾਰਾ ਜਾਂ ਅਚਾਰ ਆ ਜਿਹੜਾ ਰੱਖਣ ਲੱਗ ਜਾਂਦੇ ਹਾਂ, ਜਾਂ ਤੂੜੀ 'ਚ ਰਲਾ ਕੇ, ਜਾਂ ਉਹਨੂੰ ਦੁੱਧ ਵਾਲੀ ਫੀਡ ਪਾਉਣ ਲੱਗ ਜਾਂਦੇ ਹਾਂ। ਜਿਹੜੀਆਂ ਆਪਣੀਆਂ ਗਾਵਾਂ ਨੂੰ ਪਾਉਂਦੇ ਹੁੰਦੇ ਹਾਂ, ਉਹੀ ਮੁੱਠੀ ਆਪਾਂ ਉਹਨਾਂ ਨੂੰ ਪਾ ਦਿੰਦੇ ਹਾਂ। ਜਿਹੜਾ ਰੂਮਨ ਆ ਸਭ ਤੋਂ ਵੱਡਾ ਮਿਹਦਾ ਉਹੀ ਆ, ਉੱਥੇ ਹੀ ਸਾਰਾ ਖਾਣਾ ਦਾਣਾ ਰਾਸ਼ਨ ਜੋ ਵੀ ਇਹਨਾਂ ਨੇ ਖਾਣਾ ਉੱਥੇ ਜਾਣਾ, ਉੱਥੋਂ ਹੀ ਇਹਨਾਂ ਨੇ ਬਾਹਰ ਕੱਢ ਕੇ ਆ ਜਿਹੜੀ ਜਗਾਲੀ ਕਰਨੀ ਆ, ਠੀਕ ਆ ਨਾ। ਤੇ ਜਦੋਂ ਆਪਾਂ ਉਹ ਡਿਵੈਲਪ ਨਹੀਂ ਹੋਇਆ ਹੁੰਦਾ, ਅਚਾਰ ਜਾਂ ਹਰਾ ਚਾਰਾ ਪਾਈ ਜਾਂਦੇ ਆ, ਠੀਕ ਆ ਨਾ, ਫਿਰ ਉਹ ਉੱਥੇ ਤਾਂ ਜਾਂਦਾ ਹੀ ਨਹੀਂ ਹੈਗਾ, ਉਹ ਪੇਟ ਨੂੰ ਲੱਗੀ ਜਾਂਦਾ। ਕਈ ਵਾਰ ਆਪਾਂ ਦੇਖਦੇ ਹਾਂ ਵੱਡੇ ਵੱਡੇ ਢਿੱਡ ਹੋਏ ਹੁੰਦੇ ਨੇ, ਵੱਛੀਆਂ 1.5-1.5, 2-2 ਸਾਲ ਦੀਆਂ ਹੋ ਗਈਆਂ, ਗਰੋਥ ਨਹੀਂ ਕਰਦੀਆਂ ਹੈਗੀਆਂ। ਉਹ ਇਹੀ ਕਰਨਾ ਤੁਸੀਂ 4 ਮਹੀਨੇ ਤੱਕ ਨਾ ਅਚਾਰ ਨਾ ਹਰਾ ਚਾਰਾ ਜਮਾਂ ਹੀ ਨਾ ਦਿਓ, ਠੀਕ ਆ ਨਾ। ਦੁੱਧ ਪਿਆਓ ਤੁਸੀਂ। ਬੌਲੀ ਦਾ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਲਿਓ ਦੋ ਵੱਛੀਆਂ ਇਕੱਠੀਆਂ ਜਨਮ ਲੈਣਗੀਆਂ, ਇੱਕ ਨੂੰ ਤੁਸੀਂ 6-6 ਘੰਟੇ ਬਾਅਦ ਤਿੰਨ ਵਾਰ ਬੌਲੀ ਪਿਆਉਣੀ ਆ, ਤੇ ਇੱਕ ਨੂੰ ਤੁਸੀਂ ਬੌਹਲੀ ਲੇਟ ਕਰਦੇ ਹੋ, ਉਹਦਾ ਗੱਭਣ ਰਹਿਣ ਤੋਂ ਲੈ ਕੇ ਪਹਿਲੇ ਸੂਏ ਦਾ ਦੁੱਧ ਦੇਣ ਤੱਕ ਜ਼ਮੀਨ ਅਸਮਾਨ ਦਾ ਫਰਕ ਰਹਿੰਦਾ, ਉਹਦੀ ਗਰੋਥ ਦਾ ਵੀ 100% ਫਰਕ ਰਹੂਗਾ। ਵੱਛੀ ਦੀ ਚੰਗੀ ਸਾਂਭ ਸੰਭਾਲ ਕਰੀ ਹੋਈ ਆ, ਚੰਗੀ ਡਾਈਟ ਰੱਖੀ ਹੋਈ ਆ ਪ੍ਰੋਪਰ, ਠੀਕ ਆ ਨਾ, ਉਹ ਵੱਛੀ ਤੁਹਾਨੂੰ ਪਹਿਲੇ ਸੂਏ, ਚਾਹੇ ਉਹ ਜ਼ਿਆਦਾ ਬਰੀਡ 'ਚ ਨਹੀਂ ਹੈਗੀ, ਤੁਹਾਨੂੰ 100% ਚੰਗਾ ਦੁੱਧ ਦਊਗੀ, ਚੰਗੇ ਬੱਚੇ ਪੈਦਾ ਕਰੂਗੀ, ਠੀਕ ਆ ਨਾ। ਤੇ ਕਿ ਜਦੋਂ ਤੁਹਾਡੀ ਗਾਂ ਸੂ ਪਈ, ਠੀਕ ਆ, ਵੱਛੀ ਨੂੰ ਇੱਕ ਤਾਂ 3-3, 6-6 ਘੰਟੇ ਬਾਅਦ ਤਿੰਨ ਵਾਰ ਬੌਹਲੀ ਪਿਆਉਣੀ ਆ, ਇੱਕ 5-6 ਦਿਨ ਉਹਨੂੰ ਲਗਾਤਾਰ ਚੰਗੀ ਸਾਂਭ ਸੰਭਾਲ ਕਰਨੀ ਆ, ਕਿਉਂਕਿ ਜਿਹੜਾ ਹਫ਼ਤੇ 10 ਦਿਨ ਦਾ ਦੁੱਧ ਹੁੰਦਾ, ਉਹ ਕੋਲੈਸਟਰੋਲ ਉਹ 'ਚ ਜ਼ਿਆਦਾ ਹੁੰਦਾ, ਉਹ ਵੱਛੀ ਲਈ ਬਹੁਤ ਹੀ ਚੰਗਾ ਹੁੰਦਾ, ਠੀਕ ਆ ਨਾ, ਉਹਦੀ ਗਰੋਥ ਵਾਸਤੇ, ਲੀਵਰ ਵਾਸਤੇ, ਉਹਦੇ ਪੇਟੇ ਪੂਟੇ ਵਾਸਤੇ ਵੀ। ਮਤਲਬ ਤੁਸੀਂ ਲਾ ਲਓ ਜਿਹੜੀਆਂ ਵੱਛੀਆਂ ਦੀ ਜਨਮ ਵੇਲੇ ਗਰੋਥ ਪੂਰੀ ਵਧੀਆ ਹੋਈ ਹੁੰਦੀ ਆ ਜਾਂ ਉਹਨਾਂ ਦੀ ਵਧੀਆ ਸਾਂਭ ਸੰਭਾਲ ਕਰੀ ਹੁੰਦੀ ਆ, ਉਹ ਵੱਡੀਆਂ ਗਾਵਾਂ ਬਣਦੀਆਂ ਨੇ 7-7, 8-8 ਕੁਆਂਟਲ ਦੀਆਂ। ਜਿਹੜੀਆਂ ਗਾਵਾਂ ਕਮਜ਼ੋਰ ਰਹਿ ਜਾਂਦੀਆਂ ਨੇ, ਜਿਵੇਂ ਆਪਾਂ ਦੇਖਦੇ ਹਾਂ ਗਾਵਾਂ ਕਮਜ਼ੋਰ ਨੇ, ਉਹਨਾਂ ਦੀ ਪਹਿਲਾਂ ਤੋਂ ਹੀ ਨਹੀਂ ਸਾਂਭ ਸੰਭਾਲ ਕਰੀ ਹੁੰਦੀ, ਕਿਉਂਕਿ ਨੀਂਹ ਉਹ ਮੇਨ ਆ। ਆਪਾਂ ਜਦੋਂ ਮਕਾਨ ਵੀ ਪਾਉਂਦੇ, ਆਪਾਂ ਨੂੰ ਹੁੰਦਾ ਵੀ ਜਿਹੜੀਆਂ ਨਿਉਆਂ ਨੇ ਉਹ ਮਜ਼ਬੂਤ ਹੋਣ, ਫਿਰ ਆਪਣਾ ਘਰ ਜਿਵੇਂ ਮਰਜ਼ੀ ਪਾ ਲਓ। ਇਹ ਮੇਨ ਗੱਲ ਇਹ ਧਿਆਨ 'ਚ ਰੱਖਣ ਵਾਲੀ ਆ। ਤੁਸੀਂ 3 ਮਹੀਨੇ ਤੱਕ ਉਹਨੂੰ ਪ੍ਰੋਪਰ ਦੁੱਧ ਪਿਆਓ, ਠੀਕ ਆ ਨਾ, ਤੇ ਉਹਨੂੰ ਚਾਹੇ ਤੁਸੀਂ ਇੱਕ ਜੇ ਤੁਹਾਡੇ ਕੋਲ ਪਿੰਜਰਾ ਬਣਿਆ ਹੋਇਆ, ਠੀਕ ਆ ਨਾ, ਤਾਂ ਬਾਕੀ ਗੱਲ ਇਹ ਵੀ ਹੁੰਦੀ ਆ, ਆਪਾਂ ਨੇ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਵੀ 14-15 ਮਹੀਨੇ ਦੀ ਵੱਛੀ ਟੀਕਾ ਲੈ ਲਵੇ। ਇਹ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੀਆਂ ਵੱਛੀਆਂ ਬੰਨ੍ਹ ਕੇ ਪਾਲਦੇ ਨੇ, ਕਿਉਂਕਿ ਜਿਹੜੀਆਂ ਵੱਛੀਆਂ ਸ਼ੁਰੂ ਤੋਂ ਹੀ ਖੁੱਲ੍ਹੀਆਂ ਪਾਲਦੇ ਨੇ, ਉਹਨਾਂ ਦੀ ਗਰੋਥ ਦਾ ਤੇ ਬੰਨ੍ਹ ਕੇ ਰੱਖਣ ਵਾਲੀਆਂ ਵੱਛੀਆਂ ਨੇ ਜਿਹੜੀਆਂ, ਉਹਨਾਂ ਦੀ ਗਰੋਥ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਕਈ ਵੀਰਾਂ ਕੋਲ ਸੈਟਅਪ ਉਹੋ ਜਿਹਾ ਨਹੀਂ ਹੁੰਦਾ ਵੀ ਨਹੀਂ ਵੱਛੀਆਂ ਖੁੱਲ੍ਹੀਆਂ ਰੱਖ ਸਕਦੇ। ਵੀਰਾਂ ਦੀ ਆਪਾਂ ਗੱਲ ਕਰਦੇ ਹਾਂ ਵੀ 14-15 ਮਹੀਨੇ ਦੀ ਵੱਛੀ ਟੀਕਾ ਲੈ ਲੈਂਦੀ ਹੈ, ਕਿਉਂਕਿ ਖੁੱਲ੍ਹੀ ਵੱਛੀ ਆ ਜਿਹੜੀ, ਉਹ ਤਾਂ ਫਾਰਮ ਵਾਲੇ ਆਪਾਂ ਦੇਖਦੇ ਹਾਂ ਵੀ 10-11 ਮਹੀਨੇ ਦੀ ਟੀਕਾ ਲਵਾ ਲੈਂਦੇ, ਕਿਉਂਕਿ ਉਹਨਾਂ ਦੀ ਗਰੋਥ ਵਧੀਆ ਹੋਈ ਹੁੰਦੀ ਆ ਤੇ ਵਜਨ ਬਹੁਤ ਹੁੰਦਾ। 3 ਮਹੀਨੇ ਤੱਕ ਤਾਂ ਤੁਸੀਂ ਦੁੱਧ ਔਰ ਫੀਡ ਵੱਲ ਜ਼ਿਆਦਾ ਫੋਕਸ ਦੇਣਾ। ਦੁੱਧ ਵੱਲ ਵੀ ਤੁਸੀਂ ਪਹਿਲੇ 15-20 ਦਿਨ ਜ਼ਿਆਦਾ ਵੀ, ਮਤਲਬ ਚਾਹੇ ਤੁਸੀਂ 4-4 ਲੀਟਰ ਵੀ ਪਿਲਾ ਸਕਦੇ ਹੋ, ਠੀਕ ਆ ਨਾ। ਤੇ ਫਿਰ ਉਹਦਾ ਦੁੱਧ ਥੋੜ੍ਹਾ ਥੋੜ੍ਹਾ ਘਟਾ ਦਿਓ ਮਹੀਨੇ ਕੁ ਬਾਅਦ, ਕਿਉਂਕਿ ਉਹਦੇ ਨਾਲ ਕੀ ਹੁੰਦਾ ਵੀ ਇਹ ਵੀ ਗੱਲ ਧਿਆਨ 'ਚ ਰੱਖਣੀ ਵੀ ਫੀਡ ਤੇ ਵੱਧ ਜ਼ਿਆਦਾ ਬੱਚਾ ਪਲਦਾ ਨਾ, ਜਦੋਂ ਫੀਡ ਖਾ ਕੇ, ਕਾਫ ਸਟਾਰਟਰ ਫੀਡ ਆ, ਉਹ ਵੀ ਜ਼ਿਆਦਾ ਗਰੋਥ ਕਰਦੀ ਆ, ਇਕੱਲੇ ਦੁੱਧ ਨਾਲ ਨਹੀਂ ਹੁੰਦਾ। ਕਈ ਵਾਰ ਆਪਾਂ ਕੀ ਕਰਦੇ ਹਾਂ, ਦੁੱਧ ਏ ਦੁੱਧ ਏ ਪਿਆਈ ਜਾਂਦੇ ਹਾਂ, ਫੀਡ ਉਹਨੂੰ ਪਾਉਣ ਨਹੀਂ ਲੱਗਦੇ 2-2 ਮਹੀਨੇ, ਠੀਕ ਆ ਨਾ। 3 ਮਹੀਨੇ ਦਾ ਤੁਸੀਂ ਵੀ ਮਤਲਬ ਤੁਸੀਂ ਲਾ ਲਓ ਮਹੀਨਾ ਡੇਢ ਮਹੀਨਾ ਪੂਰਾ ਪ੍ਰੋਪਰ ਦੁੱਧ ਪਿਲਾਓ, ਕਿਉਂਕਿ ਫਿਰ ਉਹ ਮਹੀਨੇ ਡੇਢ ਮਹੀਨੇ ਬਾਅਦ ਹਲਕਾ ਹਲਕਾ ਡਾਊਨ ਕਰਨ ਲੱਗ ਜਾਓ ਦੁੱਧ, ਠੀਕ ਆ ਨਾ, ਵੀ ਉਹ ਫੀਡ ਜ਼ਿਆਦਾ ਖਾਵੇ। ਕਈ ਵਾਰ ਦੁੱਧ ਨਾਲ ਰੱਜੀ ਵੱਛੀ ਆ ਜਿਹੜੀ, ਉਹ ਫੀਡ ਨਹੀਂ ਖਾਂਦੀ ਹੈਗੀ। ਫੀਡ ਵੀ ਆਪਾਂ ਕਾਫ ਸਟਾਰਟਰ ਦੇ ਘੱਟੋ ਘੱਟ ਨਹੀਂ ਤਿੰਨ ਚਾਰ ਬੈਗ ਜੇ ਉਹ ਖਾ ਲਵੇ ਤਾਂ ਚੰਗੀ ਗੱਲ ਆ। 3-4 ਮਹੀਨੇ ਤੱਕ ਤੁਸੀਂ ਕਾਫ ਸਟਾਰਟਰ ਫੀਡ ਆ ਜਿਹੜੀ ਚਲਾਓ, 3-4 ਮਹੀਨੇ ਤੋਂ ਬਾਅਦ ਤੁਸੀਂ ਉਹਨੂੰ ਕਾਫ ਗਰੋਵਰ ਦਿਓ।
ਠੀਕ ਆ ਨਾ? ਇਹ ਜਿਹੜੀਆਂ ਫੀਡਾਂ ਨੇ ਵੀਰੇ, ਇਹਦੇ ਬੇਸ ਤੇ ਹੀ ਬਣੀਆਂ ਹੁੰਦੀਆਂ ਨੇ। ਜਿਵੇਂ ਹੁਣ ਆਪਣਾ ਛੋਟਾ ਬੱਚਾ, ਆਪਾਂ ਉਹਨੂੰ ਕੋਈ ਭਾਰੀ ਚੀਜ਼ ਹੈਵੀ ਖਾਣ ਨੂੰ ਨਹੀਂ ਦੇ ਸਕਦੇ, ਠੀਕ ਆ ਨਾ? ਉਹਦਾ ਮਿਹਦਾ ਇੰਨਾ ਮਜ਼ਬੂਤ ਨਹੀਂ ਹੁੰਦਾ। ਜਿਵੇਂ ਹੁਣ ਬੱਚਿਆਂ ਦੇ ਸੈਰਾਲੈਕ ਆਉਂਦੇ ਨੇ, ਉਹ ਬਣੇ ਹੀ ਉਹ ਬੇਸ ਤੇ ਹੁੰਦੇ ਨੇ, ਉਵੇਂ ਹੀ ਫੀਡ ਆ। ਜਿਵੇਂ ਕਾਫ ਸਟਾਰਟਰ ਫੀਡ ਉਹ ਬੇਸ ਤੇ ਬਣੀ ਹੁੰਦੀ ਆ, ਉਹ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜਾਂ ਕਾਫ ਗਰੋਵਰ ਆ, ਠੀਕ ਆ ਨਾ? ਇੱਕ ਗੱਲ ਆ ਗਈ ਡੀਵਾਰਮਿੰਗ ਤੇ। ਜਿੰਨਾ ਚਿਰ ਤਾਂ ਵੱਛੀ ਦੁੱਧ ਪੀਂਦੀ ਆ, 20-20 ਦਿਨ ਬਾਅਦ ਵੀ ਤੁਸੀਂ ਡੀਵਾਰਮਿੰਗ ਆ ਜਿਹੜੀ ਕਰ ਸਕਦੇ ਹੋ, ਕਿਉਂਕਿ ਦੁੱਧ ਕਰਕੇ। ਤੇ ਜਦੋਂ ਉਹ ਦੁੱਧ ਪੀਣੋਂ ਹਟ ਗਈ, ਫਿਰ ਤੁਸੀਂ 1.5-2 ਮਹੀਨੇ ਬਾਅਦ ਵੀ ਡੀਵਾਰਮਿੰਗ ਕਰ ਸਕਦੇ ਹੋ। ਕਈ ਵਾਰ ਆਪਾਂ ਡੀਵਾਰਮਿੰਗ ਕਰਦੇ ਨਹੀਂ ਹੈਗੇ, ਤਾਂ ਪੇਟ ਦੇ ਕੀੜੇ ਹੀ ਉਹ ਜੋ ਆਪਾਂ ਨੇ ਖਾਣਾ ਦਾਣਾ, ਦੁੱਧ ਪਿਆਉਣਾ ਚਾਹੇ ਫੀਡ ਦੇਣੀ ਆ, ਉਹ ਕੀੜਿਆਂ ਨੂੰ ਹੀ ਜ਼ਿਆਦਾ ਲੱਗੀ ਜਾਂਦੀ ਆ, ਤਾਂ ਕਰਕੇ ਉਹਦੀ ਗਰੋਥ ਨਹੀਂ ਹੁੰਦੀ। ਪਰ ਹੁਣ ਵੀਰੇ ਆਪਾਂ ਦੇਖਦੇ ਵੀ ਆ ਵੀ ਕਈਆਂ ਦੀਆਂ ਵੱਛੀਆਂ 2.5-2.5, 3-3 ਸਾਲ ਦੀਆਂ ਹੋ ਜਾਂਦੀਆਂ ਨੇ, ਗੱਭਣ ਨਹੀਂ ਰਹਿੰਦੀਆਂ ਜਾਂ ਹੀਟ 'ਚ ਨਹੀਂ ਆਉਂਦੀਆਂ, ਠੀਕ ਆ। ਉਹਨਾਂ ਦਾ ਇਹੀ ਕਾਰਨ ਹੋ ਸਕਦਾ ਵੀ ਜਾਂ ਤਾਂ ਉਹ ਸ਼ੁਰੂਆਤ 'ਚ ਦੁੱਧ ਵਾਲੀ ਫੀਡ ਪਾਈ ਜਾਂਦੇ ਨੇ ਜਾਂ ਡਾਈਟ ਪ੍ਰੋਪਰ ਨਹੀਂ ਰੱਖਦੇ। ਜਿਹੜੀ ਫੀਡ ਉਹਦੇ ਬੇਸ ਤੇ ਬਣੀ ਆ, ਉਹ ਉਹਨੂੰ ਉਹੀ ਕੰਮ ਕਰੂਗੀ, ਤਾਂ ਜਾ ਕੇ ਉਹ ਪ੍ਰੋਪਰ ਹੀਟ 'ਚ ਆਊਗੀ ਤੇ ਗੱਭਣ ਰਹੂਗੀ। ਇਹ ਗੱਲ ਵੱਲ ਮੇਨ ਧਿਆਨ ਇਹੀ ਰੱਖਿਆ ਕਰੋ ਵੀ ਮਤਲਬ ਪ੍ਰੋਸੈਸ ਹੌਲੀ ਹੌਲੀ, ਜਿਵੇਂ ਦੁੱਧ ਪਿਆਉਣਾ, ਕਾਫ ਸਟਾਰਟਰ ਫੀਡ, ਟਾਈਮ ਤੇ ਡੀਵਾਰਮਿੰਗ, ਫਿਰ ਕਾਫ ਗਰੋਵਰ ਚੱਲਣੀ ਆ ਉਹਦੀ, ਠੀਕ ਆ ਨਾ, ਫਿਰ ਹੀਫਰ ਚੱਲਣੀ ਆ, ਠੀਕ ਆ ਨਾ। ਕਈ ਕੰਪਨੀਆਂ ਪ੍ਰੈਗਨੈਂਟ ਹੀਫਰ ਵੀ ਕੱਢਦੀਆਂ ਨੇ, ਜਾਂ ਜਿਹਦਾ weight ਘੱਟ ਆ ਉਹਨੂੰ ਡੇਅਰੀ ਪ੍ਰੋਟੀਨ ਕਾਰਗਲ ਦਾ ਕੰਮ ਕਰਦਾ। ਇਹ ਚੀਜ਼ ਵੱਲ ਜੇ ਆਪਾਂ ਧਿਆਨ ਦੇਵਾਂਗੇ ਤਾਂ ਆਪਣੀ ਵੱਛੀ ਆ ਜਿਹੜੀ 2 ਸਾਲ ਤੋਂ ਪਹਿਲਾਂ ਪਹਿਲਾਂ ਸੂ ਪਊ, ਉਹ 'ਚ ਆਪਣਾ ਹੀ ਫਾਇਦਾ। ਜਿੰਨੀ ਛੇਤੀ ਆਪਣੀਆਂ ਵੱਛੀਆਂ ਨਾਲ ਰਲਣਗੀਆਂ, ਓਨਾ ਹੀ ਆਪਾਂ ਨੂੰ ਫਾਇਦਾ ਵੀ ਹੋਊਗਾ ਤੇ ਆਪਣੇ ਫਾਰਮ 'ਚ ਵੀ ਵਾਧਾ ਹੋਊਗਾ। ਤੇ ਇੱਕ ਫਲੂਣ ਵੱਛੀਆਂ ਦੇ ਸੈਕਸਡ ਸੀਮਨ ਲਵਾਇਆ ਜਾਵੇ ਤਾਂ ਚੰਗੀ ਗੱਲ ਆ। ਥੋੜ੍ਹਾ ਜਿਹਾ ਵੀ ਮਤਲਬ ਵੱਛੀ ਦੀ ਪਹਿਲਾਂ ਹੀਟ ਪ੍ਰੋਪਰ ਚੈੱਕ ਕਰ ਲਿਆ ਕਰੋ, ਚਾਹੇ ਇੱਕ, ਦੋ, ਤਿੰਨ ਹੀਟਾਂ ਲੰਘਾ ਦਿਆ ਕਰੋ, ਤੁਹਾਨੂੰ ਪਤਾ ਲੱਗ ਜੂ ਵੀ ਕਦੋਂ ਇਹ ਹੀਟ 'ਚ ਆਈ ਆ, ਕਦੋਂ ਇਹਨੇ ਬਲੱਡ ਸਿੱਟਿਆ, ਵੀ ਕਿੰਨੇ ਦਿਨ ਹੀਟ ਰੱਖੀ ਆ। ਉਹ ਹਿਸਾਬ ਨਾਲ ਤੁਸੀਂ ਸੀਮਨ ਆ ਜਿਹੜਾ ਲਵਾਇਆ ਕਰੋ, ਉਹ ਹਿਸਾਬ ਨਾਲ ਉਹਦੀ ਡਾਈਟ ਰੱਖ ਕੇ, ਠੀਕ ਆ ਨਾ, ਵੀ ਫਿਰ ਤੁਹਾਡੇ ਵੀ ਮਤਲਬ ਪਹਿਲੀ ਵਾਰ 'ਚ ਕਨਸੀਵ ਹੋ ਜੂ। ਕਈ ਵਾਰ ਤਿੰਨ ਤਿੰਨ ਚਾਰ ਚਾਰ ਟੀਕੇ ਆਪਾਂ ਮਹਿੰਗੇ ਲਵਾ ਦਿੰਦੇ ਆ, ਉਹ ਆਪਣਾ ਖਰਚਾ ਜ਼ਿਆਦਾ ਹੋ ਜਾਂਦਾ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।